ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਬੌਲੀ। ਇਹ ਆਪਣਾ ਪਿੰਡੋਂ ਦੁੱਧ ਆਇਆ ਸੀਗਾ। ਇਹ ਗਾਂ ਦਾ ਦੁੱਧ ਆ, ਤਾਂ ਕਰਕੇ ਇਹਦਾ ਕਲਰ ਪੀਲਾ ਵਾ। ਦੋ ਕਿਲੋ ਦੁੱਧ ਆਇਆ ਸੀਗਾ ਤੇ ਹੁਣ ਇਹਦਾ ਆਪਾਂ ਇਹਦੀ ਬੌਲੀ ਬਣਾਉਣੀ ਸਟਾਰਟ ਕਰਦੇ ਹਾਂ। ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਤੇ ਕੈਲਸ਼ੀਅਮ ਇਹਦੇ ਭਰਪੂਰ ਮਾਤਰਾ ਵਿੱਚ ਹੁੰਦਾ ਵਾ। ਆਪਾਂ ਕੜਾਹੀ ਰੱਖ ਲਈ ਹੈ ਗੈਸ ਤੇ, ਇਹਦੇ ਵਿੱਚ ਪਹਿਲਾਂ ਥੋੜਾ ਜਿਹਾ ਪਾਣੀ ਪਾ ਦਾਂਗੇ।
ਨਾ ਪਤਾ ਨਹੀਂ।
ਥੋੜਾ ਜਿਹਾ ਪਾਣੀ ਪਾ ਦਾਂਗੇ, ਫਿਰ ਬਾਅਦ ਵਿੱਚ ਦੁੱਧ ਪਾਵਾਂਗੇ। ਇਹਨੂੰ ਬਸ ਨਾਲ ਦੀ ਨਾਲ ਚਲਾਉਂਦੇ ਰਹਿਣਾ ਵਾ। ਦੁੱਧ ਬਹੁਤ ਗਾੜਾ ਹੁੰਦਾ ਵਾ, ਨਹੀਂ ਤੇ ਫਿਰ ਥੱਲੇ ਲੱਗ ਜਾਂਦਾ ਵਾ। ਪਹਿਲਾਂ ਥੋੜਾ ਜਿਹਾ ਪਾਣੀ ਪਾ ਲੈਣਾ ਵਾ। ਮੋਟੇ ਤਲੇ ਵਾਲੀ ਲੈਣੀ ਆ ਆਪਾਂ ਕੜਾਹੀ। ਬਸ ਇਹਨੂੰ ਹਿਲਾਈ ਜਾਣਾ ਵਾ ਨਾਲ ਦੀ ਨਾਲ। ਜਿਹੜਾ ਬੌਲੀ ਵਾਲਾ ਦੁੱਧ ਹੁੰਦਾ ਬਹੁਤ ਗਾੜਾ ਹੁੰਦਾ ਵਾ ਤੇ ਨਾਲ ਦੀ ਨਾਲ ਬਸ ਇਹਨੂੰ ਹਿਲਾਉਂਦੇ ਰਹਿਣਾ ਵਾ, ਨਹੀਂ ਤਾਂ ਜਲਦੀ ਥੱਲੇ ਲੱਗ ਜਾਂਦਾ ਵਾ। ਇਹ ਬਸ ਇਹ ਚ ਕੜਛੀ ਮਾਰੀ ਜਾਣੀ ਹੈ, ਇੱਕ ਮਿੰਟ ਨਹੀਂ ਛੱਡਣਾਗਾ, ਨਹੀਂ ਤਾਂ ਇੱਕ ਮਿੰਟ ਦੇ ਵਿੱਚ ਦੀ ਨੀਚੇ ਲੱਗ ਜਾਂਦਾ, ਫਿਰ ਟੇਸਟ ਵਧੀਆ ਨਹੀਂ ਆਉਂਦਾਗਾ। ਇਹ ਸੱਜਰ ਸੂਈ ਗਾਂ ਦਾ ਦੁੱਧ ਹੁੰਦਾ ਵਾ। ਦੋ ਤਿੰਨ ਦਿਨ ਜਿਹੜਾ ਦੁੱਧ ਹੋਵੇ ਉਹਨੂੰ ਬੌਲੀ ਕਹਿ ਦਿੰਦੇ ਆ। ਉਹ ਦੁੱਧ ਆ ਇਹ। ਇਹ ਗਾੜਾ ਹੁੰਦਾ ਵਾ ਇਹ ਤੇ ਫਿਰ ਇਹ ਥੱਲੇ ਜਲਦੀ ਲੱਗ ਜਾਂਦਾ ਵਾ। ਤੁਹਾਨੂੰ ਇਹਦਾ ਇਸ ਗੱਲ ਦਾ ਧਿਆਨ ਰੱਖਣਾ ਪੈਣਾ ਵੀ ਨਾਲ ਦੀ ਨਾਲ ਹਿਲਾਉਂਦੇ ਰਹਿਣਾ ਪੈਣਾ ਵਾ, ਵੀ ਇੱਕ ਮਿੰਟ ਨਹੀਂ ਤੁਸੀਂ ਬੰਦ ਕਰ ਸਕਦੇਗੇ, ਉਸੇ ਟਾਈਮ ਹੀ ਥੱਲੇ ਲੱਗ ਜਾਣਾ ਵਾ। ਇਹ ਬੌਲੀ ਵਾਲਾ ਦੁੱਧ ਆਪਣਾ ਗਾੜਾ ਬਹੁਤ ਹੋ ਗਿਆ ਵਾ। ਇਹ ਜਿਵੇਂ ਆਪਾਂ ਪਨੀਰ ਕੱਢਦੇ ਹਾਂ ਉਵੇਂ ਨਹੀਂ ਹੁੰਦਾਗਾ ਵੀ ਦੁੱਧ ਅੱਡ ਹੋ ਗਿਆ ਤੇ ਪਾਣੀ ਅੱਡ ਹੋ ਗਿਆ। ਇਹ ਐਂ ਗਾੜਾ ਜਿਹਾ ਰਹਿੰਦਾ ਵਾ। ਦੇਖੋ ਕਿੰਨਾ ਗਾੜਾ ਹੋ ਗਿਆ ਵਾ। ਬਸ ਇਹਨੂੰ ਨਾਲ ਦੀ ਨਾਲ ਹਿਲਾਈ ਜਾਣਾ ਵਾ। ਜੇ ਆਪਾਂ ਛੱਡਤਾ ਤਾਂ ਇੱਕ ਮਿੰਟ ਥੱਲੇ ਲੱਗ ਜਾਣਾ ਵਾ। ਬਸ ਥੋੜਾ ਜਿਹਾ ਟਾਈਮ ਇਹਨੂੰ ਲੱਗਦਾ ਜ਼ਰੂਰ, ਪਰ ਟੇਸਟੀ ਬਹੁਤ ਹੁੰਦਾ ਵਾ। ਜੇ ਆਪਾਂ ਬੌਲੀ ਬਣਾ ਕੇ ਖਾਣੀ ਆ ਤੇ ਬੌਲੀ ਬਣ ਕੇ ਤਾਂ ਆਪਣੀ ਰੈਡੀ ਆ। ਆਪਾਂ ਤਾਂ ਮਠਿਆਈ ਬਣਾਉਣੀ ਆ, ਹੋਰ ਥੋੜਾ ਜਿਹਾ ਸੇਕ ਲਵਾਉਣਾ ਵਾ, ਪਾਣੀ ਜਮਾ ਸਾੜ ਲੈਣਾ ਵਾ। ਤੇ ਜੇ ਇਕੱਲੀ ਬੌਲੀ ਖਾਣੀ ਤੁਸੀਂ ਐਂ ਬਸ ਬੌਲੀ ਦੇ ਵਿੱਚ ਖੰਡ ਪਾ ਕੇ ਤੇ ਠੰਡੀ ਕਰਕੇ ਫੇਰ ਖਾ ਲੈਣੀ ਆ। ਪੂਰੀ ਠੰਡੀ ਠੰਡੀ ਕਰਕੇ ਖਾਣੀ, ਫਿਰ ਬਹੁਤ ਟੇਸਟੀ ਲੱਗਦੀ ਆ ਗਰਮੀਆਂ ਦੇ ਦਿਨਾਂ 'ਚ। ਬੌਲੀ ਤਾਂ ਬਣ ਕੇ ਆਪਣੀ ਪੂਰੀ ਰੈਡੀ ਹੋਈ ਵੀ ਆ। ਬਸ ਹੁਣ ਥੋੜਾ ਜਿਹਾ ਟਾਈਮ ਲੱਗੂਗਾ ਜਦੋਂ ਆਪਾਂ ਮਠਿਆਈ ਬਣਾਉਣੀ ਆ, ਫਿਰ ਤਾਂ ਬਿਲਕੁਲ ਜਮਾ ਸੁਕਾਉਣਾ ਹੀ ਆ ਪਾਣੀ ਇਹਦੇ 'ਚ। ਬੌਲੀ ਵਾਲਾ ਦੁੱਧ ਆਪਣਾ ਪੂਰਾ ਗਾੜਾ ਹੋਈ ਜਾਂਦਾ, ਬਸ ਥੋੜਾ ਜਿਹਾ ਹੀ ਰਹਿ ਗਿਆ, ਥੋੜਾ ਜਿਹਾ ਪਾਣੀ ਸੁਕਾਉਣ ਵਾਲਾ ਰਹਿ ਗਿਆ। ਜਮਾ ਸੁਕਾ ਲੈਣਾ ਨੂੰ, ਸਾਈਡਾਂ ਤੋਂ ਵੀ ਨਾਲ ਦੀ ਨਾਲ ਐਂ ਕਰਕੇ ਲਾਹ ਲੈਣੀ, ਨਹੀਂ ਤਾਂ ਫਿਰ ਉਹ ਜੰਮ ਜਾਂਦੀ ਆ। ਨਾਲ ਦੀ ਨਾਲ ਲਾਈ ਜਾਵੇ। ਬਸ ਥੋੜਾ ਜਿਹਾ ਹੀ ਰਹਿ ਗਿਆ, ਟਾਈਮ ਲੱਗੂਗਾ ਹੁਣ। ਥੋੜਾ ਜਿਹਾ ਪਾਣੀ ਰਹਿ ਗਿਆ, ਗਾੜਾ ਤਾਂ ਬਹੁਤ ਜ਼ਿਆਦਾ ਹੋ ਗਈ ਹੈ। ਬਸ ਥੋੜਾ ਜਿਹਾ ਪੂਰਾ ਸੁਕਾ ਲੈਣਾ ਪਾਣੀ ਇਹਦੇ 'ਚ, ਜਮਾ ਸੁੱਕੀ ਰੱਖ ਲੈਣੀ ਆ। ਬੋਲੀ ਆਪਣੀ ਬਣ ਕੇ ਰੈਡੀ ਹੋ ਗਈ ਆ, ਬਿਲਕੁਲ ਪਾਣੀ ਸੁੱਕ ਗਿਆ ਵਾ। ਬਸ ਥੋੜਾ ਜਿਹਾ ਸੇਕ ਹੋਰ ਲਵਾ ਲੈਨੇ ਆ। ਬਿਲਕੁਲ ਨਹੀਂ ਹੈਗਾ ਹੁਣ ਇਹ 'ਚ ਪਾਣੀ। ਸਾਈਡਾਂ ਤੋਂ ਨਾਲ ਦੀ ਨਾਲ ਲਾਹ ਲੈਣਾ ਆਪਾਂ ਇਹਨੂੰ ਜਿਹੜਾ ਜੰਮਿਆ ਵਾ। ਇਹ ਦੁੱਧ ਜੰਮ ਜਾਂਦਾ ਨਾ। ਪਾਣੀ ਬਿਲਕੁਲ ਸੁੱਕ ਗਿਆ, ਬਸ ਥੋੜਾ ਜਿਹਾ ਹੋਰ ਭੁੰਨ ਲੈਨੇ ਆ ਇਹਨੂੰ, ਫਿਰ ਇਹਦਾ ਟੇਸਟ ਵਧੀਆ ਆਊਗਾ, ਖੋਏ ਵਾਂਗੂ ਆਊਗਾ ਟੇਸਟ। ਫਿਰ ਇਹਨੂੰ ਠੰਡਾ ਕਰਕੇ ਮਿਕਸੀ 'ਚ ਘੁਮਾ ਲਾਂਗੇ।
ਬੌਲੀ ਆਪਣੀ ਪੂਰੀ ਬਣ ਗਈ ਆ। ਹੁਣ ਇਹਨੂੰ ਬੰਦ ਕਰਨ ਲੱਗੇ ਗੈਸ ਨੂੰ, ਬਿਲਕੁਲ ਵੀ ਪਾਣੀ ਹੈ ਨਹੀਂ ਇਹਦੇ ਵਿੱਚ, ਫਿਰ ਜ਼ਿਆਦਾ ਸੇਕ ਨਾਲ ਮੱਚ ਜੇ ਨਾ ਜਾਵੇ। ਬੌਲੀ ਆਪਣੀ ਬਣ ਗਈ, ਆਪਾਂ ਥੱਲੇ ਲਾਤੀ ਆ। ਜਦ ਤੱਕ ਠੰਡੀ ਹੁੰਦੀ ਫਿਰ ਮਿਕਸੀ 'ਚ ਘੁਮਾ ਲਾਂਗੇ। ਦੂਜੇ ਪਾਸੇ ਆਪਾਂ ਕੜਾਹੀ ਰੱਖ ਲਈ, ਇਹ 'ਚ ਘਿਓ ਪਾ ਕੇ ਬੇਸਣ ਪਾਉਨੇ ਆ। ਇਹ 'ਚ ਘਿਓ ਪਾ ਲੈਨੇ ਆ, ਦੇਸੀ ਘਿਓ ਪਾਇਆ ਆਪਾਂ, ਇੱਕ ਕੌਲੀ ਤੋਂ ਘੱਟ ਲਿਆ ਆਪਾਂ ਬੇਸਣ। ਪਹਿਲਾਂ ਘਿਓ ਗਰਮ ਹੁੰਦਾ ਵਾ, ਫਿਰ ਪਾਵਾਂਗੇ। ਆ ਦੂਜੇ ਪਾਸੇ ਆਪਾਂ ਚਾਸਨੀ ਵਾਸਤੇ ਪਤੀਲਾ ਰੱਖਤਾ ਵਾ, ਅੱਧੀ ਕੌਲੀ ਪਾਣੀ ਦੀ ਲੈ ਲਾਂਗੇ। ਇੱਕ ਕੌਲੀ ਤੋਂ ਘੱਟ ਆਪਾਂ ਸ਼ੱਕਰ ਪਾ ਲਾਂਗੇ। ਆਪਾਂ ਸ਼ੱਕਰ ਪਾਵਾਂਗੇ ਇਹਦੇ ਵਿੱਚ, ਖੰਡ ਨਹੀਂ ਪਾਵਾਂਗੇ। ਦੂਜੇ ਪਾਸੇ ਚਾਸਨੀ ਬਣ ਜੂਗੀ ਆਪਣੀ, ਨਾਲ ਹੀ ਆਪਾਂ ਇਹਨੂੰ ਹਿਲਾ ਦੇਣਾ ਵਾ। ਘਿਓ ਆਪਣਾ ਗਰਮ ਹੋ ਗਿਆ ਵਾ, ਇਹਦੇ ਵਿੱਚ ਬੇਸਣ ਭੁੰਨ ਲੈਂਦੇ ਹੁਣ। ਫਿਰ ਇਹਦੇ ਨਾਲ ਟੇਸਟ ਵਧੀਆ ਹੁੰਦਾ ਵਾ। ਖਾ ਤਾਂ ਆਪਾਂ ਉਵੇਂ ਸਕਦੇ ਹਾਂ ਵੀ ਖੰਡ ਪਾ ਕੇ, ਫਿਰ ਪਿੰਨੀਆਂ ਜਿਹੀਆਂ ਨਹੀਂ ਵਧੀਆ ਬਣਨੀਆਂ ਗੀਆਂ। ਬੇਸਣ ਪਾ ਕੇ ਫਿਰ ਪਿੰਨੀਆਂ ਵਧੀਆ ਬਣਨਗੀਆਂ। ਥੋੜ੍ਹਾ ਜਿਹਾ ਘਿਓ ਹੋਰ ਪਾ ਲੈਂਦੇ ਆਪਾਂ। ਗੈਸ ਨੂੰ ਆਪਾਂ ਸਲੋ ਹੀ ਰੱਖਾਂਗੇ, ਫਿਰ ਨਹੀਂ ਬੇਸਣ ਮੱਚ ਨਾ ਜਾਵੇ ਛੇਤੀ। ਹਿਲਾਈ ਜਾਣਾ ਵਾ ਨਾਲ ਦੀ ਨਾਲ। ਬੇਸਣ ਆਪਾਂ ਭੁੱਜ ਗਿਆ, ਹੁਣ ਗੈਸ ਨੂੰ ਬੰਦ ਕਰ ਦਿੰਦੇ ਹਾਂ। ਦੂਜੇ ਪਾਸੇ ਆਪਣੀ ਚਾਸਨੀ ਵੀ ਬਣੀ ਪਈ ਆ ਤੇ ਆਪਾਂ ਥੋੜ੍ਹਾ ਜਿਹਾ ਹਿਲਾਈ ਚੱਲਾਂਗੇ, ਕੜਾਹੀ ਗਰਮ। ਫਿਰ ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਮਿਕਸ ਕਰ ਲੈਂਦੇ। ਹਜੇ ਆਪਣਾ ਉਹ ਬੌਲੀ ਹਜੇ ਠੰਡੀ ਨਹੀਂ ਹੋਏਗੀ, ਜਦ ਠੰਡੀ ਹੋ ਗਈ ਉਦੋਂ ਮਿਕਸੀ 'ਚ ਘੁਮਾਵਾਂਗੇ ਬੌਲੀ ਨੂੰ। ਜੇ ਆਪਾਂ ਐਂ ਪਾਉਂਦੇ ਤੇ ਫਿਰ ਰਬੜ ਜਿਹੀ ਹੋ ਜਾਂਦੀ ਆ, ਉਵੇਂ ਫਿਰ ਵਧੀਆ ਟੇਸਟ ਬਣ ਜਾਂਦਾ, ਜਿਵੇਂ ਖੋਏ ਦਾ ਹੁੰਦਾ ਵਾ ਉਵੇਂ ਲੱਗੂਗਾ ਬਿਲਕੁਲ। ਗੈਸ ਤਾਂ ਬੰਦ ਹੀ ਹੈ ਬਸ, ਹੁਣ ਕੜਾਹੀ ਗਰਮ ਕਰਕੇ ਆਪਾਂ ਤਾਂ ਹਿਲਾ ਰਹੇ ਹਾਂ। ਬੌਲੀ ਨੂੰ ਆਪਾਂ ਮਿਕਸੀ 'ਚ ਘੁਮਾ ਲਿਆ ਸੀਗਾ, ਪੂਰੀ ਪੀਸੀ ਗਈ ਹੈ। ਨਹੀਂ ਫਿਰ ਉਹ ਨਾ ਮੋਟੇ ਮੋਟੇ ਜਿਹੇ ਹੁੰਦੇ ਆ ਇਹਨਾਂ ਦੇ ਦਾਣੇ ਜਿਹੇ ਜਿਹੜੇ ਬਣ ਜਾਂਦੇ ਆ, ਉਹ ਫਿਰ ਜਦੋਂ ਆਪਾਂ ਖਾਂਦੇ ਰਬੜ ਜਿਹੇ ਵਾਂਗੂ ਲੱਗਦੇ ਆ। ਜੇ ਇਹਦੇ 'ਚ ਘੁਮਾ ਲਈਏ ਫਿਰ ਬਿਲਕੁਲ ਮਾਵੇ ਵਾਂਗਾ ਟੇਸਟ ਆਉਂਦਾ ਇਹਦਾ। ਹੁਣ ਥੋੜ੍ਹਾ ਜਿਹਾ ਗੈਸ ਚਲਾ ਲਾਂਗੇ, ਫਿਰ ਉੱਤੋਂ ਚਾਸਨੀ ਪਾ ਦਾਂਗੇ। ਇਹਨਾਂ ਨੂੰ ਭੁੰਨ ਲੈਂਦੇ ਹਾਂ ਥੋੜ੍ਹੀ ਦੇਰ ਆਪਾਂ, ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ ਸਾਰਾ। ਤੁਸੀਂ ਡਰਾਈ ਫਰੂਟ ਵੀ ਪਾ ਸਕਦੇ ਹੋ ਜੇ ਡਰਾਈ ਫਰੂਟ ਪਾਉਣੇ ਆ ਤਾਂ, ਪਰ ਅਸੀਂ ਤਾਂ ਬੌਲੀ 'ਚ ਡਰਾਈ ਫਰੂਟ ਪਾਉਂਦੇ ਨਹੀਂ, ਅਸੀਂ ਐਂ ਖਾਂਦੇ ਹਾਂ। ਚੰਗੀ ਤਰ੍ਹਾਂ ਨੂੰ ਪਹਿਲਾਂ ਮਿਕਸ ਕਰ ਲੈਣਾ ਸਾਰੇ ਨੂੰ ਤੇ ਥੋੜ੍ਹਾ ਜਿਹਾ ਹੋਰ ਭੁੰਨ ਲਾਂਗੇ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ, ਹੁਣ ਇਹਦੇ ਵਿੱਚ ਚਾਸਨੀ ਪਾ ਲੈਣੀ ਥੋੜ੍ਹੀ ਥੋੜ੍ਹੀ ਕਰਕੇ, ਨਾਲ ਦੀ ਨਾਲ ਮਿਕਸ ਕਰ ਲਾਂਗੇ।
ਨਾਲ ਦੀ ਨਾਲ ਹਿਲਾਈ ਜਾਣਾ ਵਾ। ਗੈਸ ਆਪਣਾ ਚੱਲੀ ਜਾਂਦਾ ਵਾ। ਹੁਣ ਇਹਨੂੰ ਸਾਰੇ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ, ਮਿਕਸ ਕਰ ਲੈਣੀ ਵਿੱਚ ਚਾਸਨੀ। ਜੇ ਤੁਹਾਨੂੰ ਡਰਾਈ ਡਰਾਈ ਫਰੂਟ ਪਸੰਦ ਆ, ਤੁਸੀਂ ਉਹ ਵੀ ਪਾ ਸਕਦੇ ਆ। ਉਹਦੇ ਨਾਲ, ਡਰਾਈ ਫਰੂਟ ਨਾਲ ਵਧੀਆ ਟੇਸਟ ਬਣ ਜਾਂਦਾ ਇਹਦਾ। ਬਸ ਇਹਨੂੰ ਹਿਲਾਈ ਜਾਣਾ ਵਾ, ਛੱਡਣਾ ਨਹੀਂ ਇੱਕ ਮਿੰਟ, ਨਹੀਂ ਤਾਂ ਥੱਲੇ ਲੱਗ ਜਾਂਦਾ ਵਾ। ਬਣ ਕੇ ਰੈਡੀ ਹੋ ਗਈ ਆ। ਹੁਣ ਆਪਾਂ ਇਹਨਾਂ ਨੂੰ ਬਸ ਥਾਲ 'ਚ ਰੱਖ ਦਾਂਗੇ, ਨਾਲ ਤਾਂ ਠੰਡਾ ਹੋ ਜਾਊਗਾ, ਨਾਲ ਇਹਨੂੰ ਜਮਾ ਦਾਂਗੇ, ਇਹਦੀ ਬਰਫੀ ਦੇ ਪੀਸ ਕੱਟ ਲਾਂਗੇ ਆਪਾਂ। ਹੁਣ ਬਸ ਠੰਡਾ ਹੋਣ ਦੇਵਾਂਗੇ, ਗੈਸ ਬੰਦ ਕਰ ਦਿੰਨੇ ਆ। ਗਰਮ ਜ਼ਿਆਦੇ ਆ ਨਾ, ਥੋੜਾ ਠੰਡਾ ਹੋ ਜਾਂਦਾ, ਫਿਰ ਥਾਲ 'ਚ ਜਮਾ ਦਾਂਗੇ ਆਪਾਂ। ਇਹਨੂੰ ਆਪਾਂ ਕੋਈ ਵੀ ਸ਼ੇਪ ਦੇ ਸਕਦੇ ਹਾਂ, ਬਰਫੀ ਦੀ ਵੀ ਦੇ ਸਕਦੇ ਹਾਂ, ਪੇੜੇ ਵੀ ਬਣਾ ਸਕਦੇ ਹਾਂ, ਜਿਵੇਂ ਆਪਾਂ ਪਿੰਨੀਆਂ ਵੱਟਦੇ ਹੁੰਨੇ ਆ, ਉਹ ਵੀ ਸ਼ੇਪ ਦੇ ਸਕਦੇ ਹਾਂ ਆਪਾਂ। ਬਸ ਥੋੜਾ ਠੰਡਾ ਹੋ ਜਾਣ ਤਾਂ ਫਿਰ ਤੁਹਾਨੂੰ ਦਿਖਾਵਾਂਗੇ ਅਸੀਂ। ਗਰਮ ਜ਼ਿਆਦੇ ਆ। ਆਪਾਂ ਥਾਲ 'ਚ ਜਮਾ ਦਾਂਗੇ ਬਰਫੀ। ਥਾਲ ਲੈ ਲਿਆ ਵਾ, ਇਹਦੇ ਸਾਈਡ ਤੇ ਆਪਾਂ ਘਿਓ ਲਾ ਲਿਆ ਵਾ ਇੱਧਰਲੀ ਸਾਈਡ ਤੇ। ਹੁਣ ਇੱਥੇ ਬਰਫੀ ਪਾ ਕੇ ਇਹਨੂੰ ਜਮਾ ਦਾਂਗੇ। ਥੋੜੀ ਦੇਰ ਇਹਨੂੰ ਠੰਡੀ ਹੋਣ ਦੇਵਾਂਗੇ, ਹਜੇ ਗਰਮ ਆ, ਫਿਰ ਕੱਟਾਂਗੇ। ਆਪਾਂ ਬਰਫੀ ਦੀ ਸ਼ੇਪ ਦੇਵਾਂਗੇ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਆ ਇਹਨੂੰ, ਪੇੜੇ ਵੀ ਬਣਾ ਸਕਦੇ ਆ। ਤੇ ਬਰਫੀ ਆਪਣੀ ਜੰਮ ਗਈ ਆ, ਹੁਣ ਇਹਦੇ ਪੀਸ ਕੱਟ ਲਾਂਗੇ ਆਪਾਂ। ਜਿੰਨੇ ਤੁਹਾਨੂੰ ਚਾਹੀਦੇ ਉਹਦੇ ਵੱਡੇ ਛੋਟੇ ਪੀਸ ਕਰ ਸਕਦੇ ਹੋ ਤੁਸੀਂ। ਬੌਲੀ ਦੀ ਮਠਿਆਈ ਬਣ ਕੇ ਆਪਣੀ ਰੈਡੀ ਹੋ ਗਈ ਹੈ, ਬਹੁਤ ਟੇਸਟੀ ਬਣੀ ਆ। ਅਸੀਂ ਤਾਂ ਖਾ ਕੇ ਚੈੱਕ ਕਰ ਲਈ ਹੈ, ਬਹੁਤ ਵਧੀਆ ਬਣੀ ਹੈ। ਤੁਸੀਂ ਵੀ ਬਣਾ ਕੇ ਜ਼ਰੂਰ ਖਾਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਲਾਈਕ ਕਰੋ। Thank you. ਤੁਸੀਂ ਇਹਨੂੰ ਪੇੜੇ ਤੇ ਲੱਡੂ ਦੇ ਟਾਈਪ ਵੀ ਬਣਾ ਸਕਦੇ ਆ, ਅਸੀਂ ਇਹਨੂੰ ਬਰਫੀ ਦਾ ਟਾਈਪ ਦਿੱਤਾ ਵਾ। Thank you, bye bye.